ਤੇ ਦਿੜਬਾ।
ਜੇਠੂ ਕੇ ਤੇ ਦਿੜਬਾ, ਜੱਗੀ Bhadaur ਬਾਈ, ਨਵ ਆਸਟ੍ਰੇਲੀਆ, ਸਤਵੰਤ ਆਸਟ੍ਰੇਲੀਆ ਸਾਡਾ ਵੱਡਾ ਭਰਾ, ਜੱਸੀ ਆਸਟ੍ਰੇਲੀਆ, ਜੱਸਾ ਬੁੱਟਰ ਤੇ ਪੀਤੀ ਮਨੀਲਾ, ਸਾਰੇ ਵੀਰਾਂ ਦੇ ਬਹੁਤ ਵੱਡੇ ਯੋਗਦਾਨ ਹੈ। ਸਤਵੰਤ ਹੁਰੀ ਕਹਿੰਦੇ ਆਸਟ੍ਰੇਲੀਆ ਦੇ ਪਰਥ ਸ਼ਹਿਰ ਦੇ ਵਿੱਚ ਬੈਠੇ ਲਾਈਵ ਆਨੰਦ ਮਾਣਦੇ ਹੋਣਗੇ। ਵੱਡੇ ਭਰਾ ਨੇ, ਹਮੇਸ਼ਾ ਮਾਣ ਹੈ ਇਹਨਾਂ ਭਰਾਵਾਂ ਤੇ ਹਰਪ੍ਰੀਤ ਝੋਟੇ ਹੋਣਾਂ ਦਾ। ਸਾਰੇ ਵੀਰ ਬਾਈ ਜੱਗੀ ਦੇ ਨਾਲ ਜਿੰਨੇ ਵੀ ਸਾਰੀ ਸਮੁੱਚੀ ਟੀਮ ਆ, ਸਾਰਿਆਂ ਦਾ ਧੰਨਵਾਦ। ਲਓ ਮੈਚ ਸ਼ੁਰੂ ਕਰਾ ਦਈਏ ਆਪਾਂ ਜਲਦੀ ਦੇ ਨਾਲ।
ਆਓ ਸਾਹਮਣੇ ਕਹਿੰਦੇ ਕਬੱਡੀ ਪੈਣ ਲੱਗੀ ਆ ਮੇਰੇ ਮਿੱਤਰੋ। ਮੈਂ ਜੀਵਨ ਬਾਈ ਨੂੰ ਪੁੱਛਿਆ ਵੀ ਸਾਰਾ ਜ਼ੋਰ ਜਿਉਣ ਵਾਲੇ ਦੀ ਟੀਮ ਤੇ ਲਾ ਪਾ, ਓਏ ਕਹਿੰਦਾ ਆਪਣੇ ਵਾਲੇ ਜਗਦੀਪ ਦੇ ਸਹੁਰਿਆਂ ਦਾ ਪਿੰਡ ਹੈ। ਗੱਲ ਲੱਗਣਗੀਆਂ ਟਿਕਾਣੇ ਜਗਦੀਪ ਬਾਈ ਹੁਣਿਆਂ ਦੀ, ਕਹਿੰਦੇ ਜੀਵਨ ਹੁਣਿਆਂ ਦੀ, ਨਹਿਰੂ ਭਲੂਰ ਹੁਣਿਆਂ ਦੀ, ਉਧਰ ਕਹਿੰਦੇ ਮੁੱਦਕੀ ਵਾਲੇ ਅਰਸ਼ ਦੀ, ਤੇ ਨਾਲ ਕਹਿੰਦੇ ਜਿਉਣ ਵਾਲੀ ਸੁੱਖੇ ਉਹਨਾਂ ਦੀ। ਇਹ ਵੱਡੀ ਖੇਡ ਕਲੱਬ ਖੇਡਦੀ ਆ। ਆ ਬੁਰੀਏ ਕਹਿੰਦੇ ਸੀਸਰ ਵਾਲਾ ਪਾ ਕਬੱਡੀ ਨੰਬਰ ਜੋੜ ਗਿਆ ਓਏ ਗੁਰਦਾਸਪੁਰੀਆ ਸੁੱਖਾ।
ਲਓ Sukha magga ਅਗਲੀ ਰੇਡ ਪਾ ਰਿਹਾ ਮੇਰੇ ਵੀਰੋ। ਰੁਪਿੰਦਰ ਜੀ, ਅੱਜ ਤੋਂ ਤੀਹ ਸਾਲ ਪਹਿਲਾਂ ਪੰਜਾਬੀ ਫਿਲਮਾਂ ਦੇ ਵਿੱਚ ਸੁੱਖਾ, ਜੱਗਾ ਤੇ ਛਿੰਦਾ ਇਹ ਨਾਂ ਬੜੇ ਪ੍ਰਸਿੱਧ ਰਹੇ ਆ। ਅਚਰਵਾਲੀਆ ਛਿੰਦਾ ਵੀ ਸਾਡਾ ਬਾਈ ਪੁੱਜਿਆ ਹੋਇਆ ਤੇ ਨਾਲ ਕਹਿੰਦੇ ਬਲਜਿੰਦਰ ਲਤਾਲਾ ਜੀ, ਉਹਨਾਂ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਵਿੱਚ Sukha magga ਕਬੱਡੀ ਪਾ ਰਿਹਾ। ਇੱਕ ਕੰਨੀ ਤੇ ਕਬੱਡੀ ਦਾ ਪ੍ਰਿੰਸ ਹੈ ਔਰ ਦੂਸਰੀ ਕੰਨੀ ਤੇ ਕਹਿੰਦੇ ਡੱਗੋ ਵਾਲਾ ਸ਼ਰਨਾ ਹੈ ਮੇਰੇ ਵੀਰੋ। ਟਰੈਕਟਰਾਂ ਦਾ, ਬੁਲਟਾਂ ਦਾ, ਘੋੜਿਆਂ ਦਾ ਜੇਤੂ ਆ। ਪਰ ਇਧਰ ਇੱਕ ਪਾਸੇ Sukha magga ਤੇ ਦੂਜੇ ਪਾਸੇ ਆ ਆ ਟੱਚ ਤੇ ਆ ਜੱਫੇ, ਆ ਖੇਡ ਮੇਲਾ ਬਣਾਉਂਦੀ ਹੈ ਮੇਰੇ ਵੀਰੋ। ਪਰ ਪੁਆਇੰਟ
ਆਓ ਸਾਹਮਣੇ, ਆਓ ਸਾਹਮਣੇ ਬੀਨੂ ਢਿੱਲੋਂ ਦੇ ਕਹਿਣ ਅੱਗੂ ਉਹ ਕੱਬਾ ਝਾਕਦਾ ਉਹਦੇ ਹੱਲੇ। ਆਓ ਸਾਹਮਣੇ ਕਹਿੰਦੇ ਆਓ ਕੱਬਾ ਝਾਕਦਾ। ਹੈਲੋ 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 ਮਾਸਟਰ ਜੀ, ਵੱਡੀ ਸਾਊਂਡ ਵੱਡੇ ਭਰਾ ਦੇ। ਲੈ ਵੀ ਬਿੱਟੂ ਆਓ ਨੌਜਵਾਨ।
ਲਓ ਸਾਹਮਣੇ ਪਈ ਹੋਈ ਰੇਡ, ਸਿੱਖ ਸਰਦਾਰ ਗੱਭਰੂ ਦੇ ਨਾਲ ਮੁਕਾਬਲਾ। ਹੋ ਬੱਲੇ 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 ਕਿ ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ, ਲੱਖਾਂ ਚੋਂ ਪਹਿਚਾਣਿਆ ਏ ਜਾਊ ਤੇਰਾ ਖਾਲਸਾ, ਜਦੋਂ ਮੌਤ ਆਊ ਮੂਹਰੇ ਆਊ ਤੇਰਾ ਖਾਲਸਾ। Billa johal ਕਬੱਡੀ ਪਾ ਰਿਹਾ ਔਰ ਦੇਖਦਾ ਵੀ ਸਾਹਮਣੇ ਧੂੜ ਵਾਲੇ ਨੇ ਫੈਸਲਾ ਐਨ ਨਰਾਲਾ ਤੇ ਅਟਲ ਕਰ ਦਿੱਤਾ Bhadaur ਦੇ ਗਰਾਊਂਡ ਅੰਦਰ ਵੀ ਪੁਆਇੰਟ ਧਾਵੀ ਦਾ, ਪੁਆਇੰਟ ਬਿੱਲੇ ਦਾ। ਲੈ ਵੀ ਅਮਰੀਕ ਵੱਡੇ ਬਾਈ ਕਰਦੇ ਗੱਲ ਪਈ ਹੋਈ ਰੇਡ ਤੇ ਬਾਈ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਕਹਿੰਦੇ ਬੁਰੀਆ ਸੀਸਰ ਵਾਲਾ ਮੇਰੇ ਮਿੱਤਰੋ। ਆਓ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਤੇ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ, ਕੌਣ ਨੰਬਰ ਜੋੜੂ ਆਪਣੀ ਟੀਮ ਦੇ ਲਈ। ਉਹ ਪੜਾਕੇ ਪੜਾਕੇ। ਹੈਲੋ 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 ਬਾਈ ਯਾਰ ਸੈੱਟ ਕਰ ਭਰਾ ਬਣ ਕੇ ਯਾਰ, ਬਾਈ ਆ ਤੂੰ।
ਲਓ ਸਾਹਮਣੇ ਪੁਆਇੰਟ। ਲੈ ਵੀ ਸਾਊਂਡ ਵਾਲਿਆ, ਲੈ ਵੀ ਸਾਊਂਡ ਵਾਲਿਆ, ਆਹੀ ਦੋ ਕੁ ਘੰਟੇ ਆਨੰਦ ਮਾਣਨਾ ਦੁਨੀਆ ਨੇ। ਲੋ ਪਈ ਹੋਈ ਰੇਡ, ਪਰ ਦੁੱਗਾਂ ਵਾਲੇ ਦੇ ਨਾਲ ਮੁਕਾਬਲਾ। ਛੋਟਾ ਨਾਥ ਹੈ ਮੇਰੇ ਵੀਰੋ, ਪਰ ਪੁਆਇੰਟ ਕਹਿੰਦੇ ਇਸ ਵੇਲੇ ਛੋਟੇ ਨਾਥ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਅਮਰੀਕ ਬਾਈ ਦਿੜਬਾ ਮੰਡੀ ਦੇ ਜੇਠੂ ਕੇ।
ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪੁੱਜ ਜਾਣ। ਆ ਕਹਿੰਦੇ ਜਗਦੀਪ ਢਿੱਲੋਂ ਹੋਣਿਆਂ ਦੀ ਵੱਡੀ ਖੇਡ ਕਲੱਬ ਖੇਡਦੀ ਆ। ਆਓ ਕਹਿੰਦੇ ਵੱਡੇ ਮੱਲ ਮੇਰੇ ਮਿੱਤਰੋ, ਇਹ ਪਰ ਕਹਿੰਦੇ ਕੀਤੀ ਹੋਈ ਟਰਾਈ, ਲੱਗਦਾ ਜ਼ੋਰ। ਆਓ ਜਗਮਾਲ ਵਾਲੀ ਪਿੰਡ ਦਾ ਕਹਿੰਦੇ ਬੂਰਾ, ਆਓ ਟਰਾਈ ਕਰਦਾ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਅਗਲੀ ਰੇਡ ਕਹਿੰਦੇ Sukha magga ਖੇਡ ਕਬੱਡੀ ਮੈਦਾਨ ਦੇ ਅੰਦਰ ਪਾਉਣ ਦੇ ਲਈ ਵਧਿਆ ਹੋਇਆ। ਤੋਂ ਕਹਿੰਦੇ ਤੀਹ ਸਾਲ ਪਹਿਲਾਂ ਬਲਵਿੰਦਰ ਫਿੱਡੇ ਹੁਣਾਂ ਨੇ, ਰਾਣੇ ਵੰਝ ਹੁਣਾਂ ਨੇ ਵੀ ਆਹ ਗਰਾਊਂਡਾਂ ਦੇ ਵਿੱਚ ਕਬੱਡੀਆਂ ਪਾਈਆਂ ਹੋਈਆਂ, ਜੱਫੇ ਲਾਏ ਹੋਏ ਆ, ਪਰ ਅੱਜ ਦੇ ਸਟਾਰ ਪੁੱਜੇ ਹੋਏ ਆ। ਤੀਹ ਜਨਵਰੀ ਦਾ ਮੇਰੇ ਵੀਰੋ ਦਿਨ ਤੇ ਦੁਨੀਆ ਇੰਤਜ਼ਾਰ ਕਰਦੀ ਸੀ Bhadaur ਦੇ ਮੇਲੇ ਦਾ। ਲਓ ਸਾਹਮਣੇ ਡੱਗੋ ਵਾਲੇ ਸ਼ਰਨੇ ਦੇ ਨਾਲ ਮੁਕਾਬਲਾ, ਪਰ ਪੁਆਇੰਟ Sukha magga ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਅਗਲੀ ਰੇਡ ਖੇਡ ਮੈਦਾਨ ਦੇ ਵਿੱਚ ਤੇ ਅਮਰੀਕ ਖੋਸੇ ਕੋਟਲੇ ਦੀ ਧਰਤੀ ਤੋਂ ਸਾਡਾ ਵੱਡਾ ਬਾਈ Bhadaur ਦੀ ਗਰਾਊਂਡ ਦੇ ਵਿੱਚ ਗੱਲ ਕਰੇਗਾ।
ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਜੇਠੂ ਕੇ ਤੇ ਨਾਲ ਕਹਿੰਦੇ ਦਿੜਬੇ ਨੂੰ ਬੇਨਤੀ ਕਰਦੇ।
ਜੇਠੂ ਕੇ ਤੇ ਦਿੜਬੇ ਦੀ ਤੋਰ। ਆ ਸਖਰਾਜ ਅੱਜ ਆਹ ਐਕਸ਼ਨ ਦੀ ਗੱਲ ਕਰਦਾ ਸੀਗਾ, ਕਹਿੰਦਾ ਮਿਹਨਤ ਕਰੋ ਤੇ ਤੁਹਾਡੀ ਮਿਹਨਤ ਰੌਲਾ ਪਾਵੇਗੀ। ਚੁੱਪ ਸ਼ਾਂਤ ਸ਼ਾਂਤ ਰਹੋ, ਤੁਹਾਡੀ ਮਿਹਨਤ ਰੌਲਾ ਪਾਵੇਗੀ। ਦਗਾ ਦਗਾਲ ਵਾਲੇ ਬਿੱਟੂ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਪਿਆਰ ਮਿਲ ਰਿਹਾ ਮੇਰੇ ਵੀਰੋ। ਉਹ ਕਹਿੰਦੇ ਦਿੜਬੇ ਵਾਲਾ ਦੁੱਗਾਂ ਵਾਲੇ ਖੁਸ਼ੀ ਦੀ ਗੱਲ ਹੈ। ਪੈ ਗਈ ਰੇਡ ਅਮਰੀਕ ਬਾਈ ਆ ਤੇ ਕਿਤੇ
ਓਏ ਇਹਦਾ ਇਹਦਾ ਕਹਿੰਦੇ ਉਧਰ ਖੁਸ਼ੀ ਦੀ ਗੱਲ ਹੈ ਤੇ ਇਹਦਾ ਕਹਿੰਦੇ ਆਹ ਹੀ ਹੱਲ ਹੈ। ਆ ਭਾਊ ਆ, ਇਹ ਤੇ ਉਹ ਗੱਲ ਬਣ ਗਈ ਕਿ ਮਿੱਤਰਾਂ ਨੂੰ ਤੂੰ ਟੱਕਰੀ, ਤੈਨੂੰ ਟੱਕਰੇ ਭਰਿੰਡ ਵੰਡ ਖਾਣੇ।
ਇੱਥੇ ਰੱਖ,
ਉਹ ਬਰਾਬਰ ਦਿਆਂ ਨੂੰ ਬਰਾਬਰ ਦੇ ਟੱਕਰ ਗਏ ਓ।
ਤੂੰ ਜੋ ਵੀ ਕਰਨਾ ਕਰ ਲਾ ਵੰਜ, ਬਰਾਬਰ ਗੱਡਾਂਗੇ, ਉਹ ਗੱਲ ਬਣੀ ਪਈ ਆ। ਪਰ ਖੇਡ ਦੀ ਭਾਵਨਾ ਦੇ ਨਾਲ ਲਓ ਸਾਹਮਣੇ ਇਸ ਵੇਲੇ ਛੋਟਾ ਨਾਥ ਸਾਹਮਣੇ ਤਿਆਰ, ਚਾਰਾਂ ਦੇ ਵਿੱਚੋਂ ਕਹਿੰਦੇ ਨੌਜਵਾਨ ਡੱਗੋ ਵਾਲਾ ਸ਼ਰਨਾ ਏ ਮੇਰੇ ਵੀਰੋ। ਆਹ ਟੱਕਰ ਸਿਰੇ ਦੀ ਐ, ਆ ਦੁਨੀਆ ਸਵਾਦ ਲੈ ਰਹੀ ਆ, ਉੜਦੀ ਮਾਂ ਮਿੱਟੀ ਦੀ ਧੂੜ।
ਏ ਆ ਆ ਆ ਆ ਆ ਟੱਪੇ ਜੇ ਕਿਸੇ ਗੱਲ ਨੂੰ ਪਏ ਆ, ਆ ਟੱਪੇ ਜੇ ਕਿਸੇ ਗੱਲ ਨੂੰ ਪਏ ਆ।
ਆ ਲਓ, ਆ ਲਓ ਜੀ, ਇਹ ਆ ਲਓ ਜੀ, ਸਵਾਦ ਆ ਗਿਆ ਮੇਰੇ ਕਿਸੇ ਗੱਲ ਨਹੀਂ ਪਿਆ। ਕਿਆ ਬਾਤ, ਐਨ ਸਵਾਦ ਆ ਰਿਹਾ ਮੇਰੇ ਵੀਰੋ। ਸਾਰੀ ਸੰਗਤ ਨੂੰ ਕਈ ਵਾਰ ਦੇਖੀਦਾ ਵੀ ਇੱਕ ਦੋ ਤਗੜੀਆਂ ਟੀਮਾਂ ਹਰ ਖਰ ਜਾਂਦੀਆਂ ਕਈ ਵਾਰ ਤੇ ਰਸ਼ ਘਟ ਜਾਂਦਾ, ਪਰ Bhadaur ਦੇ ਵਿੱਚ ਜਿਵੇਂ ਜਿਵੇਂ ਹਨੇਰਾ ਹੋ ਰਿਹਾ, ਇਕੱਠ ਵੱਧ ਰਿਹਾ, ਵੱਖ-ਵੱਖ ਸਾਈਡਾਂ ਤੇ ਵੱਡੀ ਗਿਣਤੀ ਹੋ ਰਹੀ ਆ। ਆਹ ਦੇਖਦਾ ਉਹ ਕੀ ਬਣ ਗਿਆ?
ਓਏ ਤਾੜੀ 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 ਤਾੜੀ, ਓਏ ਲੋਈਆਂ ਘੁੰਮ ਗਈਆਂ ਓਏ।
ਲੈ ਵੀ ਅਮਰੀਕ ਬਾਈ, ਹੁਣ ਤੇ ਸਕਰੀਨ ਵਾਲੇ ਨੇ ਸਕਰੀਨ ਵੀ ਬੰਦ ਕਰ ਦਿੱਤੀ ਹੈ, ਨਹੀਂ ਤੇ ਦਰਸ਼ਕਾਂ ਨੇ ਹਰ ਰੇਡ ਤੋਂ ਬਾਅਦ ਉਧਰ ਨਿਗਾਹ ਮਾਰਨੀ ਸੀ ਵੀ ਕਿਹੜਾ ਉੱਤੇ ਆ, ਕਿੰਨੇ ਕੁ ਦਾ ਫਰਕ ਹੈ। ਇਹ ਤੇ ਆਹ ਰੇਡ ਤੋਂ ਵੀ ਪਤਾ ਲੱਗ ਜਾਣਾ ਮੇਰੇ ਵੀਰੋ। ਲਓ ਸਾਹਮਣੇ Sukha magga ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਰੇਡ ਤੇ ਡੱਗੋ ਵਾਲਾ ਸ਼ਰਨਾ, ਤੂੰ ਜਿਸ ਰਾਹੇ ਵੀ ਤੁਰਨਾ ਹੈ ਜਾਂ ਮੁੜਨਾ ਹੈ ਉਸ ਮੋੜ ਤੇ ਟੱਕਰਾਂਗੇ।
ਆਓ ਸਾਹਮਣੇ ਉਸ ਮੋੜ ਤੇ ਟੱਕਰਾਂਗੇ, ਗੱਲ
ਤੂੰ ਤੂੰ ਚੜ ਚੜ ਹਾਥੀ ਜਾਂ ਚੜ ਘੋੜੇ, ਅਸੀਂ ਲਾ ਜੋੜੇ ਤੇ ਇੱਥੋਂ ਵੱਧ ਡੱਕਰਾਂਗੇ। ਹੀਰੇ ਤੋਂ ਮਿੱਟੀ ਬਣ ਜਾਂਗੇ ਪਰ ਹੱਥ ਨਾ ਅੱਡਾਂਗੇ। ਤੂੰ ਜੋ ਵੀ ਕਰਨਾ ਕਰ ਲਾ।
ਬੰਜ ਬਰਾਬਰ ਕੱਢਾਂਗੇ। ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ। Bhadaur ਵਾਲੇ ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਹੈ। ਉਹ ਜੱਸੀ ਕਹਿੰਦੇ ਆਸਟ੍ਰੇਲੀਆ ਦੇ ਵਿੱਚ ਬੈਠਾ ਵੱਡਾ ਵੀਰ, ਆਜ਼ਾਦ ਵਾਲੇ ਕਹਿੰਦੇ ਅੱਜ ਗੱਡੀ ਦੇਣੀ ਗੁਰਮਾਲੇ ਬਿੱਲੇ ਨੂੰ। ਇਹ Raju Raju ਦੇ ਸੋਨੀ ਮੇਰੇ ਮਿੱਤਰੋ। ਨੰਬਰ ਕਹਿੰਦੇ ਰੇਡਰ ਦੇ ਸੇ ਓਏ ਦੜਬਾ ਤੇ ਜੇਠੂ ਕੇ।
ਦਿੜਬਾ ਤੇ ਜੇਠੂਕੇ ਦੀਆਂ ਟੀਮਾਂ ਗਰਾਊਂਡ ਦੇ ਨਾਲ ਜੁੜ ਜਾਣ, ਉਸ ਤੋਂ ਬਾਅਦ ਜਿਹੜਾ ਮੈਚ ਹੋਣਾ ਮੇਰੇ ਵੀਰੋ। ਪਰ ਪਹਿਲਾਂ ਪਈ ਹੋਈ ਰੇਡ ਤੇ ਇੱਕ ਪਾਸੇ ਕਹਿੰਦੇ ਕਬੱਡੀ ਦਾ ਪ੍ਰਿੰਸ ਦੇ Billa johal. ਓ ਬੱਲੇ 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 ਸਵਾਦ,
ਓਏ ਬਿੱਲਿਆ ਕਰਦੇ ਇਸ਼ਾਰਾ ਸ਼ੂਰਾ। ਓਏ ਹੋਏ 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 ਓਏ ਹੋਏ ਓਏ ਹੋਏ ਓਏ ਆਇਆ ਸਵਾਦ।
ਆਹ ਕਿਆ ਬਾਤ, ਹਾਂ ਆਹ ਸਦਕੇ ਜਾਈਏ।
ਅੱਜ ਦਿਲ ਨੀ, ਅੱਜ ਦੁੱਖ ਟੁੱਟਣੇ ਆ। ਅੱਜ ਦਿਲ ਨੀ ਓਏ ਦੁੱਖ ਟੁੱਟਣੇ ਆ, ਅੱਜ ਦੁੱਖ ਟੁੱਟਣੇ ਆ। ਇਹ Bhadaur ਦਾ ਮੇਲਾ ਚੱਲਦਾ, ਓਏ ਬੁਰੀਆ ਆ ਗਿਆ।
ਲਓ ਸਾਹਮਣੇ ਇਸ ਵੇਲੇ ਖੇਡ ਕਬੱਡੀ ਮੈਦਾਨ ਦੇ ਵਿੱਚ ਪਈ ਹੋਈ ਰੇਡ। ਲੈ ਵੀ ਦੜਬੇ ਵਾਲੇ ਡੈਣੀ ਬਾਈ, ਓ ਦਰਸ਼ਕ ਵੀਰੋ, ਸੱਚ ਸੱਚ,
ਮੈਨੂੰ ਲੱਗਦਾ ਖੁਸ਼ੀ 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 ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ, ਉਹ ਲੱਗਦਾ ਬਗਾਨੀ ਹੋਏਗੀ। ਆਉਂਦੇ ਪੁੱਠੇ ਸਿੱਧੇ ਜੱਟ ਨੂੰ ਖਿਆਲ, ਉਹ ਲੱਗਦਾ ਬਗਾਨੀ ਹੋਏਗੀ। ਓਏ ਲੱਗਦਾ
ਓ ਦਰਸ਼ਕ ਵੀਰ ਆ ਰਿਹਾ ਸਵਾਦ, ਤਾੜੀਆਂ ਮਾਰ ਦਿਓ। ਅਮਰੀਕ ਜੀ ਮਾਫੀ ਚਾਹੁੰਦੇ ਆ, ਤਾਂ ਬਣਿਆ ਹੋਇਆ ਕਿਤੇ ਵਿੱਚ ਕੱਟ ਹੋ ਜਾਂਦਾ ਵੱਡੇ ਬਾਈਓ। ਲਓ ਪੈ ਗਈ ਰੇਡ, ਅਮਰੀਕ ਜੀ ਕਰਿਓ ਗੱਲ।
ਫਿਕਰ ਨਾ ਕਰ, ਤਾਂ ਦੇ ਪਤੰਗ ਬਣਦੇ ਆ, ਨੱਪੀ ਆ ਬਸ। ਆਓ ਸਾਹਮਣੇ, ਓਏ ਹੋਏ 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 ਹੋਏ, ਐ
ਉਹ Bhadaur ਵਾਲਿਓ ਫਿਰ ਮੁੱਲ ਮੁੜ ਗਿਆ ਨਾ।
ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਐ। ਓਏ ਕਹਿੰਦੇ Sukha magga ਓਏ ਆ ਗਿਆ।
ਲਓ Sukha magga ਆ ਗਿਆ। ਜਿਨ੍ਹਾਂ ਕੋਲੇ ਲੋਈਆਂ ਨਹੀਂ ਉਹ ਤੇ ਬਾਹਾਂ ਹੀ ਘੁਮਾਈ ਜਾਂਦੇ ਆ। ਰੁਪਿੰਦਰ ਜੀ, ਕਈਆਂ ਨੇ ਤਾਂ ਬਾਜੇ ਸਵੇਰੇ ਹੀ ਭੰਨ ਲਏ, ਪਰ ਇੱਧਰ ਡੱਗੋ ਵਾਲਾ ਸ਼ਰਨਾ ਤੇ ਦੂਜੇ ਪਾਸੇ Sukha magga ਮੇਰੇ ਵੀਰੋ।
ਮੈਨੂੰ ਲੱਗਦਾ ਸ਼ਰਨਿਆ ਕਹਿਣਾ ਪੈਣਾ ਕਿ ਤੇਰੇ ਪਿੰਡ ਵਿੱਚ ਯਾਰਾ ਸਾਡੀ ਓਏ ਵੋਟ ਨਾ ਰਹੀ। ਅਗਲੀ ਰੇਡ ਦੇਖਾਂਗੇ, ਉਹ ਬੁਰੀਆ ਸੀਸਰ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਮੇਰੇ ਮਿੱਤਰੋ। ਹੁਣ ਕਹਿੰਦੇ ਚਾਰੇ ਪਿਆਰ ਪਰ ਪਿਆਰ ਨੇ, ਇਹਦੇ ਜਨਵਰੀ ਚੱਲਦਾ ਓਏ, ਲੀਪ ਵਾਲਾ ਤਾਂ ਫਰਵਰੀ ਆ, ਓਏ ਇਹਦੇ ਜਨਵਰੀ ਚੱਲਦਾ, ਤੀਹ ਜਨਵਰੀ ਮੇਰੇ ਮਿੱਤਰੋ ਉਹ Bhadaur ਦਾ ਮੇਲਾ ਚੱਲਦਾ। ਬੁਰੀਆ ਸੀਸਰ ਵਾਲਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਇੱਕ ਪਾਸੇ ਕਾਕਾ ਸ਼ਗਰਪੁਰੀਆ, ਇਹ ਕਹਿੰਦੇ ਸੋਨੀ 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 ਤੇ ਬੁਰੀਆ, ਕਬੱਡੀ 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 ਕਬੱਡੀ। ਓਏ ਬਿੱਲਾ
ਆ ਬਾਜੇ ਜੇ ਬਚੇ ਸੀ ਉਹ ਰੱਖੇ ਹੋਏ ਆ ਸਾਂਭ ਕੇ ਦਾ ਵਜਾ ਲਓ ਫਿਰ ਆਹੀ ਘੰਟਾ
ਓਏ ਵਾਜੇ ਵੱਜੇ ਨਹੀਂ, ਵਾਜੇ ਵੱਜਣੇ ਆ, ਦੇਖੀ ਚੱਲ।
ਵੱਜਣੇ ਆ। ਆ ਲੈ ਫਿਰ ਦੇਖ ਅਮਰੀਕ ਸਿਆਂ, ਵਾਜੇ ਵੱਜਣੇ ਆ, ਤੇਰੀ ਗੱਲ ਸੱਚੀ ਆ। ਹਾਂ ਵੱਜ ਗਏ ਬਾਜੇ। ਇਹ ਪੁਆਇੰਟ ਡੱਗੋ ਵਾਲੇ ਸ਼ਰਨੇ ਨੇ ਕਹਿੰਦੇ ਆਪਣੀ ਟੀਮ ਦੇ ਹਿੱਸੇ, ਜਿਉਣ ਵਾਲੇ ਦੀ ਟੀਮ ਦੇ ਹਿੱਸੇ ਜੋੜ ਦਿੱਤਾ ਮੇਰੇ ਵੀਰੋ। ਅਗਲੇ ਮੈਚ ਦੇ ਲਈ ਬੇਨਤੀ ਆ ਜੀ, ਦੋਨੇ ਟੀਮਾਂ ਦਿੜਬਾ ਮੰਡੀ ਤੇ ਜੇਠੂ ਕੇ ਇਹ ਟੀਮਾਂ ਖੇਡ ਗਰਾਊਂਡ ਦੇ ਨਾਲ ਜੁੜ ਜਾਣ। ਉਧਰ ਕਬੱਡੀ ਦੇ ਸਟਾਰ ਹਰਖੋ ਵਾਲੀਆ ਮੇਸ਼ੀ ਤੇ ਨਾਲ ਕਹਿੰਦੇ ਘੱਲ ਕਲਾਂ ਦਾ ਅੰਬੂ, ਉਹ ਵੀ ਕਬੱਡੀ ਦੇ ਵੱਡੇ ਮੱਲ ਅਮਰੀਕ ਬਾਈ ਵਿਸ਼ੇਸ਼ ਤੌਰ ਤੇ ਪੁੱਜੇ ਹੋਏ ਆ, ਧੰਨਵਾਦ ਕਰ।
ਤੇ ਨਾਲ ਕਹਿੰਦੇ ਨਿਊਜ਼ੀਲੈਂਡ ਵਾਲਾ ਤਾਊ ਵੀ ਆਇਆ ਹੋਇਆ ਅੱਜ ਦੇ ਮੇਲੇ ਤੇ, ਉਹ ਨਾਲ ਕਹਿੰਦੇ ਮਲਕ ਵਾਲਾ ਹਰਜੋਤ ਬਰਾੜ। ਦਿਲੋਂ ਧੰਨਵਾਦ ਆ ਵੀਰਾਂ ਦਾ। ਬਰਾਬਰ ਕਹਿੰਦੇ ਇਸ ਵੇਲੇ Raju ਕੋਟਲੇ ਭੜੀ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ। ਉਹ ਵੱਡੇ ਬਾਈ ਭਾਊ ਤੇ ਆ ਕਹਿੰਦੇ ਨਾਥ ਆ ਗਿਆ।
ਛੋਟਾ ਨਾਥ ਕਬੱਡੀ ਪਾ ਰਿਹਾ ਮੇਰੇ ਵੀਰੋ। ਐਨ do and die, ਕਰੋ ਜਾਂ ਮਰੋ, ਜਿੱਤ ਤੇ ਹਾਰ ਵਾਲਾ ਮੈਚ ਹੈ। ਕੁਝ ਕੁ ਕਬੱਡੀਆਂ ਬਾਕੀ ਆ। ਲੈ ਵੀ ਸਕਰੀਨ ਵਾਲਿਆ ਕਰਦੇ ਚਾਲੂ ਤਾਂ ਗੱਲ ਬਣ ਜਾਵੇਗੀ। ਇੱਕ ਪਾਸੇ ਸ਼ਰਨਾ ਦੇ ਦੂਜੇ ਪਾਸੇ ਛੋਟਾ ਨਾਥ। ਓ ਬੱਲੇ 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 ਬੱਲੇ, ਹੋ ਸਵਾਲ, ਹੋ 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 ਸਵਾਲ।
ਕਬੱਡੀ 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 ਕਬੱਡੀ।
ਵਾਹਿਗੁਰੂ ਮਿਹਰ ਕਰੇ ਕਿਸੇ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ।
ਵਾਲ ਵੀ ਵਿੰਗਾ ਨਾ ਹੋਵੇ, ਮਿਹਰ ਕਰੇ ਪਰਮਾਤਮਾ। ਇੱਕ ਪਿਆਰ ਬਣਾ ਕੇ ਰੱਖਿਓ, ਇੱਕ ਸਤਿਕਾਰ ਰੱਖਿਓ, ਇੱਕ ਥੋੜਾ ਜਿਹਾ ਜਾਲ ਦਾ ਧਿਆਨ ਰੱਖਿਓ। ਇਹ ਜਾਣ ਕੇ ਜਾਲ ਢਿੱਲਾ ਲਾਇਆ ਸੀ ਵੀ ਸਾਨੂੰ ਤੁਹਾਡੇ ਤੇ ਮਾਣ ਆ, ਤੁਸੀਂ ਜਾਲ ਡਿੱਗਣ ਨਹੀਂ ਦਿਓਗੇ। ਆਓ ਸਾਹਮਣੇ ਕਹਿੰਦੇ ਓਏ ਕੋਟਲਾ ਭੜੀ ਵਾਲਾ Raju ਆ ਗਿਆ।
ਲਓ Raju ਕਹਿੰਦੇ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਹਰ ਵੇਖਦਾ ਵੀ ਚਾਰੇ ਤਿਆਰ ਮੇਰੇ ਵੀਰੋ। ਇਹ ਕਹਿੰਦੇ ਪਹਿਲਾ ਕੁਆਟਰ ਫਾਈਨਲ ਮੈਚ ਖੇਡਿਆ ਜਾ ਰਿਹਾ। ਦਿੜਬੇ ਵਾਲਾ ਬਾਈ ਡੈਣੀ ਕਰਦਾ ਫੈਸਲਾ। ਲੈ ਵੀ ਬਾਈ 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 ਭਰਾ, ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਪਿਆਰ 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 ਵੀਰੋ ਤੁਸੀਂ ਕੋਈ ਗੱਲ ਨਹੀਂ, ਪਿਆਰ ਨਾਲ,
ਲੈ ਵੀ Khushi ਬਾਈ ਮਸਲਾ ਹੱਲ ਕਰ ਦੂ, ਬਾਕੀ ਦੇ ਸਾਈਡ ਤੇ ਰਹਿਣ ਪਲੀਜ਼।
ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ। ਤੁਸੀਂ ਵੀਰ ਹੋ ਸਾਡੇ, ਉਹ ਤੁਹਾਡੇ ਵੀਰ ਆ, ਉਹਨਾਂ ਦੇ ਵੀਰ ਹੈ, ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਪਿਆਰ ਨਾਲ। ਪ੍ਰਬੰਧਕ ਕਹਿੰਦੇ ਵੀ ਬਾਅਦ ਚ ਕੋਈ ਗੁੱਸਾ ਨਾ ਕਰਿਓ, ਕਈ ਵਾਰੀ ਕਿਸੇ ਨੂੰ। ਇਹ ਨੰਬਰ ਹੋਲਡ ਹੈ ਜੀ, ਇਹ ਨੰਬਰ ਹੋਲਡ ਹੈ।
ਹੋਲਡ ਕਿਹਦਾ ਹੋਲਡ ਪੁਆਇੰਟ ਆ ਬਾਈ?
ਉਧਰ ਪ੍ਰਬੰਧਕ ਕਹਿੰਦੇ ਵੀ ਕਈ ਵਾਰੀ ਫਿਰ ਤੁਸੀਂ ਗੁੱਸਾ ਕਰੋਗੇ, ਉੱਚਾ ਨੀਵਾਂ ਬੋਲਿਆ ਜਾਂਦਾ ਹੈ। ਜਿਹੜੇ ਸਟੇਜ ਦੇ ਮੂਹਰੇ ਵੀਰ ਖੜੇ ਹੋ, ਬਹਿ ਜਾਓ ਕਿਰਪਾ ਕਰਕੇ।
ਅਮਰੀਕ ਬਾਈ, ਬਾਈ ਡੈਣੀ ਦਿੜਬੇ ਵਾਲਾ ਕਹਿੰਦਾ ਵੀ ਪੁਆਇੰਟ ਰੇਡਰ ਨੂੰ ਦੇ ਕੇ ਹੋਲਡ ਆ, ਬਾਕੀ ਜਿਹੜੀ ਆ ਸਾਡੇ ਸਾਰੇ ਵੀਰ ਉਹ ਜਿਨ੍ਹਾਂ ਦੀ ਡਿਊਟੀ ਆ ਉਹ ਚੈੱਕ ਕਰਨਗੇ। ਲੋ ਪਈ ਹੋਈ ਰੇਡ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ ਤੇ ਦਿੜਬੇ ਵਾਲਾ ਤੇ ਸੁੱਖਾ ਇੱਕ ਪਾਸੇ, ਦਿੜਬੇ ਵਾਲਾ ਦੁੱਗੇ ਵਾਲਾ ਦੂਜੇ ਪਾਸੇ, Sukha magga Bhadaur ਦੀ ਗਰਾਊਂਡ, ਅਮਰੀਕ ਹੁੱਟਰ ਜਾਂ ਫਿਰ
ਕਮਾਲ ਹੋਈ ਜਾਂਦੀ ਹੈ,
ਦਰਸ਼ਕ ਵੀਰ ਇੱਕ ਖਿਡਾਰੀਆਂ ਦੀ ਚੜ੍ਹਦੀ ਕਲਾ ਦੇ ਲਈ ਜਕਾਰਾ ਲਾਇਓ, ਸਾਰੇ ਗੱਜ ਵੱਜ ਕੇ ਫਤਿਹ ਦਾ ਜਵਾਬ ਦਿਓ, ਬੋਲੇ ਸੋ
ਗਿੱਧਾ ਪੈਂਦਾ, ਲੋਕ ਦੂਰ ਦਰਾਡਿਓ ਦੂਰ ਕਹਿੰਦੇ ਕਾਕਾ ਸ਼ਕਰਪੁਰੇ ਵਾਲਾ, ਗੱਲ ਕਹਿੰਦੇ ਜ਼ਿਲ੍ਹੇ ਜਲੰਧਰ ਦੀ ਚੱਲਦੀ ਹੈ। ਨੰਬਰ ਕਹਿੰਦੇ ਰੇਡਰ ਦੇ ਹਿੱਸੇ। ਅਗਲੀ ਕਬੱਡੀ Sukha magga ਪਾਉਣ ਦੇ ਲਈ ਉਹ ਬਿੱਟੂ ਸੁੱਖਾ ਆ ਗਿਆ।
ਲਾ ਮੱਗਾ ਕਹਿੰਦੇ ਅਗਲੀ ਰੇਡ ਪਾਉਣ ਦੇ ਲਈ ਐਨ ਤਿਆਰ ਬਰ ਤਿਆਰ ਹੈ Sukha magga ਮੇਰੇ ਵੀਰੋ। ਜੱਗੀ ਬਾਈ ਦਾ ਮੇਲਾ ਅੱਜ ਕਹਿੰਦੇ ਨਵੇਂ ਬੁਲਟ, ਜਿਵੇਂ ਖੋਸੇ ਕੋਟਲੇ ਵਾਲਾ ਕਹਿੰਦਾ ਹੁੰਦਾ ਵੀ ਕਿਸੇ ਗੱਲ ਨੂੰ ਹੀ ਦਿੱਤੇ ਜਾਣੇ ਆ ਮੇਰੇ ਵੀਰੋ, ਕਿਸੇ ਗੱਲ ਨੂੰ ਹੀ ਦਿੱਤੇ ਜਾਣੇ ਆ। ਸਾਹਮਣੇ ਚਾਰ ਡੱਗੋ ਵਾਲਾ ਸ਼ਰਨਾ ਤੇ ਪਰ ਧੂੜ ਵਾਲਾ ਮਣੀ ਵੀ ਫੈਸਲਾ ਐਨ ਟੱਲ ਕਰਦਾ। ਲੈ ਵੀ ਜੱਗੀ ਬਾਈ ਐਨ ਸਿਰਾ ਲੱਗਿਆ ਪਿਆ।
ਮੈਚ ਸਮਾਪਤ। ਓਏ ਆਇਆ ਸਵਾਦ।
ਜਿਆਉਣ ਵਾਲੇ ਦੇ ਪੁਆਇੰਟ ਨੇ ਜੀ ਸਾਢੇ ਚੌਦਾਂ, ਹੋਲਡ ਵਾਲਾ ਪੁਆਇੰਟ ਵੀ ਦੇ ਕੇ, ਤੇ ਸੀਹਾਂ ਦਾ ਦੇ ਪੁਆਇੰਟ ਦਰਸ਼ਕ ਵੀਰ ਸੋਲਾਂ ਪੁਆਇੰਟ ਹੈ। ਸੀਹਾਂ ਦਾ ਤੇ ਜੇਤੂ ਆ। ਉਸਤਾਦ ਜੀ ਗੱਲ ਕਰਨਗੇ ਅਮਰੀਕ ਖੋਸਾ ਕੋਟਲਾ ਤੇ ਰੁਪਿੰਦਰ ਜਲਾਲ ਜੀ।
ਉਹ Bhadaur ਵਾਲਿਓ, ਆਇਆਂ ਦਾ ਮੁੱਲ ਮੁੜ ਗਿਆ ਕਿ ਨਹੀਂ ਫਿਰ? ਜੇਠੂ ਕੇ ਤੇ ਦਿੜਬਾ ਹੁਣ ਆਈ ਮੈਚ ਲੱਗਣਗੇ। ਦੇਖੋ, ਖੇਡ ਕਬੱਡੀ ਹੈ। ਬਾਈ ਕਹਿੰਦਾ ਯਾਰ ਉਹੀ ਕੰਮ ਹੋ ਗਿਆ। ਮੈਂ ਕਿਹਾ ਬਾਈ ਦੋ ਮੱਲ ਘੁ- ਘੁਲਦੇ ਆ, ਇੱਕ ਨੇ ਤੇ ਢਹਿਣਾ ਹੀ ਆ। ਲੋਕ ਕਿੰਨਾ ਖੁਸ਼ ਗਏ ਨੇ, ਮੈਟਰ ਇਹ ਗੱਲ ਕਰਦੀ ਹੈ। ਅੱਜ ਦੇ ਮੇਲੇ ਤੋਂ ਖੁਸ਼ ਹੋ?